ਸਤਿ ਸ੍ਰੀ ਅਕਾਲ ਫਰੈਂਡਸ, ਅੱਜ ਆਪਾਂ ਬਣਾਵਾਂਗੇ ਪਨੀਰ ਦੇ ਪਰਾਂਠੇ ਲਸਣ ਪਾ ਕੇ। ਫਰੈਂਡਸ, Paneer ਤੇ ਲਸਣ ਦੇ ਪਰਾਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਇੱਕ ਵਾਰ ਤੁਸੀਂ ਇਹ ਰੈਸਪੀ ਟਰਾਈ ਕਰਕੇ ਜ਼ਰੂਰ ਵੇਖਿਓ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਤੇ ਇਸ ਵਾਸਤੇ ਮੈਂ ਵੱਡੇ ਸਾਈਜ਼ ਵਾਲੀਆਂ ਲਾਲ ਮਿਰਚਾਂ ਲੈ ਲਈਆਂ ਨੇ ਫਰੈਂਡਸ। ਇਹ ਰਾਜਸਥਾਨੀ ਮਿਰਚਾਂ ਹੈਗੀਆਂ ਨੇ ਤੇ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੀਆਂ ਨੇ, ਕਲਰ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਤੇ ਮੈਂ ਛੇ ਸੱਤ ਘੰਟੇ ਵਾਸਤੇ ਇਹਨਾਂ ਨੂੰ ਭਿਓਇਆ ਸੀ ਤਾਂ ਕਰਕੇ ਤਾਂ ਕਿ ਇਹ ਫੁੱਲ ਜੇ ਚੰਗੀ ਤਰ੍ਹਾਂ, ਤੇ ਇਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਗਈਆਂ ਨੇ। ਗਰਮੀਆਂ ਵਿੱਚ ਤੁਸੀਂ ਥੋੜਾ ਘੱਟ ਟਾਈਮ ਵਾਸਤੇ ਭਿਓ ਸਕਦੇ ਹੋ। ਤੇ ਨਾਲੇ ਦੋ ਗੰਢਾਂ ਮੈਂ ਇੱਥੇ ਲੈ ਲਈਆਂ ਨੇ ਲਸਣ ਦੀਆਂ ਛਿੱਲ ਕੇ, ਤੇ ਦੋ ਇੰਚ ਅਦਰਕ ਦਾ ਟੁਕੜਾ ਵੀ ਆਪਾਂ ਇੱਥੇ ਲਵਾਂਗੇ। ਤੇ ਇਹਦੇ ਨਾਲ ਹੀ ਮੈਂ ਦਹੀਂ ਲਵਾਂਗੀ ਇੱਥੇ। ਦਹੀਂ ਬਹੁਤ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਤੇ ਫਰੈਂਡ, ਇਹ ਜਿਹੜੀਆਂ ਮਿਰਚਾਂ ਬਹੁਤ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਵਿੱਚ ਪੀਸ ਲਵਾਂਗੇ ਚੰਗੀ ਤਰ੍ਹਾਂ, ਦਹੀਂ ਦੇ ਨਾਲ ਆਪਾਂ ਮਿਕਸ ਕਰਾਂਗੇ ਪੀਸ ਕੇ। ਤੇ ਜੇਕਰ ਤੁਹਾਨੂੰ ਜ਼ਰੂਰਤ ਲੱਗੇ ਤਾਂ ਥੋੜਾ ਜਿਹਾ ਪਾਣੀ ਵੀ ਤੁਸੀਂ ਪਾ ਸਕਦੇ ਹੋ। ਤੇ ਇੱਥੇ ਮੈਂ ਇੱਕ ਕੜਾਈ ਵਿੱਚ ਦੋ ਟੇਬਲ ਸਪੂਨ ਆਇਲ ਗਰਮ ਕਰ ਲਿਆ। ਜਦੋਂ ਤੇਲ ਸਾਡਾ ਗਰਮ ਹੋ ਜੇ ਉਦੋਂ ਪਾਵਾਂਗੇ ਇੱਕ ਚਮਚਾ ਜੀਰਾ, ਤੇ ਇਹਦੇ ਨਾਲ ਹੀ ਮੈਂ ਥੋੜੀ ਜਿਹੀ ਹਿੰਗ ਵੀ ਇੱਥੇ ਪਾ ਦੇਵਾਂਗੀ। ਤੇ ਇੱਕ ਚਮਚ ਇੱਥੇ ਲਸਣ ਕੱਟ ਕੇ ਮੈਂ ਲਿਆ। ਜੇਕਰ ਤੁਸੀਂ ਇਹ ਨਾ ਪਾਣਾ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਲਸਣ ਆਪਾਂ ਪਹਿਲਾਂ ਹੀ ਕਾਫੀ ਯੂਜ਼ ਕੀਤਾ ਹੈ। ਪਰ ਇਹ ਲਸਣ ਮੈਂ ਇਸ ਵਾਸਤੇ ਪਾ ਰਹੀ ਹਾਂ ਕਿ ਇਹਦੇ ਨਾਲ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆਊਗੀ। ਬਸ ਤਿੰਨ ਚਾਰ ਕਲੀਆਂ ਹੀ ਕੱਟ ਕੇ ਲੈਣੀਆਂ ਨੇ। ਜਦੋਂ ਹਲਕਾ ਜਿਹਾ ਬਰਾਊਨ ਹੋ ਜੇ ਲਸਣ, ਉਦੋਂ ਪਾਵਾਂਗੇ ਆਪਾਂ ਜਿਹੜੀ ਮਿਰਚੀ ਦੀ ਪੇਸਟ ਆਪਾਂ ਬਣਾ ਕੇ ਰੱਖੀ ਸੀ ਉਹ। ਮਿਰਚੀ ਨੂੰ ਆਪਾਂ ਲਗਾਤਾਰ ਚਲਾਵਾਂਗੇ ਚਮਚ ਨਾਲ। ਇਹਦੇ 'ਚ ਆਪਾਂ ਦਹੀਂ ਦਾ ਯੂਜ਼ ਕੀਤਾ ਸੀ, ਦਹੀਂ ਆਪਣਾ ਫਟੇ ਨਹੀਂ, ਇਸ ਵਾਸਤੇ ਕੜਛੀ ਆਪਾਂ ਲਗਾਤਾਰ ਚਲਾਉਂਦੇ ਜਾਵਾਂਗੇ। ਦੋ ਤਿੰਨ ਮਿੰਟ ਆਪਾਂ ਚਲਾਵਾਂਗੇ। ਤੇ ਹੁਣ ਆਪਾਂ ਢੱਕਣ ਲਾ ਕੇ ਇਹਨੂੰ ਚਾਰ ਪੰਜ ਮਿੰਟਾਂ ਵਾਸਤੇ ਪੱਕਣ ਦੇਵਾਂਗੇ ਮੀਡੀਅਮ ਫਲੇਮ ਤੇ। ਤੇ ਫਰੈਂਡਸ, ਇਹਨੂੰ ਪੰਜ ਛੇ ਮਿੰਟ ਹੋ ਗਏ ਨੇ ਤੇ ਆਇਲ ਹੈ ਜਿਹੜਾ ਆਪਣਾ ਸੈਪਰੇਟ ਹੋ ਗਿਆ ਹੈ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ ਹੈ। ਇਸ ਮਿਰਚੀ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਇੱਥੇ ਕਰੰਬਲ ਕੀਤਾ ਹੋਇਆ ਇੱਥੇ Paneer. Paneer ਮੈਂ ਡੇਢ ਸੌ ਗ੍ਰਾਮ ਦੇ ਕਰੀਬ ਲਿਆ ਹੈ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਸਵਾਦ ਅਨੁਸਾਰ ਆਪਾਂ ਪਾਵਾਂਗੇ ਨਮਕ। ਜਿਹੜਾ Paneer ਹੈ ਇਹਨੂੰ ਮੈਂ ਹੱਥਾਂ ਨਾਲ ਹੀ ਕਰੰਬਲ ਕਰ ਲਿਆ ਸੀ ਫਰੈਂਡ, ਤੁਸੀਂ ਕੱਦੂਕਸ ਕਰਕੇ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਫਰੈਂਡਸ ਇਹਦੇ 'ਚ ਇੱਕ ਚਮਚ ਧਨੀਆ ਪਾਊਡਰ। ਹਲਦੀ ਪਾਊਡਰ ਇਸ 'ਚ ਆਪਾਂ ਨਹੀਂ ਪਾਵਾਂਗੇ, ਇਸ ਗੱਲ ਦਾ ਤੁਸੀਂ ਧਿਆਨ ਰੱਖਿਆ ਜੇ, ਕਿਉਂਕਿ ਇਹ ਆਪਾਂ ਲਸਣ ਦੀ ਚਟਣੀ ਬਣਾਉਣ ਲੱਗੇ ਹਾਂ Paneer ਪਾ ਕੇ, ਇਸ ਵਾਸਤੇ ਇਹਦੇ 'ਚ ਹਲਦੀ ਦਾ ਪ੍ਰਯੋਗ ਨਹੀਂ ਕਰਾਂਗੇ। ਤੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਢੱਕਣ ਲਾ ਕੇ ਦੋ ਤਿੰਨ ਮਿੰਟ ਹੋਰ ਪਕਾਵਾਂਗੇ।
ਤੇ ਦੋ ਤਿੰਨ ਮਿੰਟ ਬਾਅਦ ਆਪਾਂ ਚੈੱਕ ਕਰ ਲੈਂਦੇ ਹਾਂ ਤੇ ਜਿਹੜਾ ਆਇਲ ਹੈ ਉਹ ਪੂਰੀ ਤਰ੍ਹਾਂ ਦੁਬਾਰਾ ਸੈਪਰੇਟ ਹੋ ਗਿਆ ਤੇ ਚਟਨੀ ਸਾਡੀ ਜਿਹੜੀ ਰੈਡੀ ਹੋ ਗਈ ਹੈ ਫਰੈਂਡਸ। ਹੁਣ ਪਾਵਾਂਗੇ ਲਾਸਟ ਵਿੱਚ ਆਪਾਂ ਘਿਓ। ਘਿਓ ਤੁਸੀਂ ਜ਼ਰੂਰ ਪਾਇਆ ਜੇ, ਇਹਦੇ ਨਾਲ ਜਿਹੜਾ ਚਟਨੀ ਦਾ ਜਿਹੜਾ ਸਵਾਦ ਹੈ ਹੋਰ ਵੀ ਵੱਧ ਜਾਏਗਾ। ਤੇ ਘਿਓ ਆਪਾਂ ਮਿਕਸ ਕਰਕੇ ਇਹਨੂੰ ਆਪਾਂ ਫਲੇਮ ਜਿਹੜੀ ਆਫ ਕਰ ਦੇਵਾਂਗੇ। ਇਹਦੇ 'ਚ ਤੁਸੀਂ ਹਰਾ ਪਿਆਜ਼ ਦਾ ਯੂਜ਼ ਕਰ ਸਕਦੇ ਹੋ, ਪਰ ਆਪਾਂ ਇਹਨੂੰ ਬਹੁਤੇ ਦਿਨਾਂ ਵਾਸਤੇ ਸਟੋਰ ਕਰਕੇ ਰੱਖਾਂਗੇ ਫਰਿੱਜ 'ਚ, ਇਸ ਵਾਸਤੇ ਮੈਂ ਹਰੇ ਪਿਆਜ਼ ਦਾ ਯੂਜ਼ ਨਹੀਂ ਕਰਨ ਲੱਗੀ। ਤੇ ਚਟਨੀ ਜਿਹੜੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ ਫਰੈਂਡਸ। ਇਸ 'ਚ ਹੋਰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਤੁਸੀਂ ਪਾਣਾ ਚਾਹੋ ਤਾਂ ਹਰਾ ਧਨੀਆ ਵਗੈਰਾ ਪਾ ਸਕਦੇ ਹੋ। ਪਰਾਂਠਿਆਂ ਵਾਸਤੇ ਆਪਾਂ ਚਟਨੀ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ। ਤੇ ਇੱਥੇ ਮੈਂ ਨੋਰਮਲ ਗੁੰਦਿਆ ਹੋਇਆ ਆਟਾ ਲੈ ਲਿਆ ਤੇ ਇਹਦੀਆਂ ਦੋ ਛੋਟੀਆਂ-ਛੋਟੀਆਂ ਲੋਈਆਂ ਬਣਾ ਲਈਆਂ ਨੇ ਤੇ ਦੋਵਾਂ ਨੂੰ ਆਪਾਂ ਬੇਲ ਕੇ ਤਿਆਰ ਕਰ ਲਵਾਂਗੇ। ਪੂਰੀ ਰੋਟੀ ਦੀ ਤਰ੍ਹਾਂ ਆਪਾਂ ਬੇਲ ਲਵਾਂਗੇ, ਪਤਲੀ ਰੋਟੀ ਆਪਾਂ ਬੇਲ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਮੋਟਾ ਨਹੀਂ ਰੱਖਣਾ, ਪਤਲੀ ਪਤਲੀ ਰੋਟੀਆਂ ਬਣਾਉਣੀਆਂ। ਪੇੜੇ ਆਪਾਂ ਨੂੰ ਛੋਟੇ ਹੀ ਲੈਣੇ ਆ, ਯਾਨੀ ਕਿ ਲੋਈਆਂ ਛੋਟੀ ਹੀ ਲੈਣੀਆਂ ਨੇ। ਤੇ ਆਟਾ ਮੈਂ ਨੋਰਮਲ ਹੀ ਰੱਖਿਆ ਫਰੈਂਡ, ਜਿਹੜਾ ਆਪਾਂ ਰੋਟੀਆਂ ਵਾਸਤੇ ਆਟਾ ਗੁੰਨ ਕੇ ਤਿਆਰ ਕਰਨੇ ਆ ਉਹੀ ਆਟਾ ਮੈਂ ਇੱਥੇ ਲਿਆ। ਤੇ ਦੇਖੋ ਇਸ ਤਰ੍ਹਾਂ ਇੰਨਾ ਪਤਲਾ ਆਪਾਂ ਰੱਖਾਂਗੇ। ਤੇ ਇੱਕ ਰੋਟੀ ਮੈਂ ਬਣਾ ਲਈ ਤੇ ਦੂਜੀ ਵੀ ਆਪਾਂ ਬਣਾ ਲੈਂਦੇ ਆ। ਇਸੇ ਤਰੀਕੇ ਨਾਲ ਇੰਨੀ ਹੀ ਪਤਲੀ ਤੇ ਇੰਨੇ ਹੀ ਸਾਈਜ਼ ਵਿੱਚ ਆਪਾਂ ਇਹ ਬਣਾ ਕੇ ਤਿਆਰ ਕਰ ਲਵਾਂਗੇ। ਆਪਣੀ ਆਹ ਰੋਟੀ ਵੀ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਲਵਾਂਗੇ ਚਟਨੀ ਦਾ ਮਸਾਲਾ। ਇਹ ਚਟਨੀ ਹੁਣ ਠੰਡੀ ਹੋ ਚੁੱਕੀ ਹੈ ਫਰੈਂਡਸ। ਆਪਾਂ ਇਹਦੇ 'ਚ ਘਿਓ ਐਡ ਕੀਤਾ ਸੀ, ਉਹਦੇ ਨਾਲ ਇਹ ਥੋੜ੍ਹੀ ਜਿਹੀ ਜੰਮ ਚੁੱਕੀ ਹੈ ਤੇ ਇਹ ਹੁਣ ਪਰਾਂਠਿਆਂ ਵਿੱਚ ਪਾਉਣਾ ਵੀ ਆਸਾਨ ਹੋ ਜਾਏਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਫੈਲਾ ਦੇਵਾਂਗੇ ਚੰਗੀ ਤਰ੍ਹਾਂ। ਤੇ ਹੁਣ ਦੂਜੀ ਰੋਟੀ ਵੀ ਇਸ ਤੇ ਪਾ ਕੇ ਆਪਾਂ ਹੱਥਾਂ ਨਾਲ ਦਬਾ ਕੇ ਇਹਨੂੰ ਚੰਗੀ ਤਰ੍ਹਾਂ ਚਿਪਕਾ ਦੇਵਾਂਗੇ। ਇਹ ਪਰਾਂਠੇ ਬਣਾਉਣੇ ਬਹੁਤ ਹੀ ਜ਼ਿਆਦਾ ਆਸਾਨ ਨੇ ਫਰੈਂਡਸ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਥੋੜ੍ਹਾ ਜਿਹਾ ਆਟਾ ਛਿੜਕ ਕੇ ਇਹਨੂੰ ਆਪਾਂ ਬੇਲਣ ਨਾਲ ਥੋੜ੍ਹਾ ਜਿਹਾ ਫੇਰ ਦੇਵਾਂਗੇ, ਮਤਲਬ ਥੋੜ੍ਹੀ ਵੱਡਾ ਸਾਈਜ਼ ਕਰ ਲਵਾਂਗੇ, ਇਹਨੂੰ ਚਿਪਕਾ ਦੇਵਾਂਗੇ ਚੰਗੀ ਤਰ੍ਹਾਂ। ਇਹ ਪਰਾਂਠਾ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਤਵਾ ਵੀ ਸਾਡਾ ਗਰਮ ਹੋ ਚੁੱਕਾ ਹੈ ਤੇ ਤਵੇ ਤੇ ਮੈਂ ਪਰਾਂਠੇ ਨੂੰ ਪਾਤਾ। ਤੇ ਜਦੋਂ ਇੱਕ ਸਾਈਡ ਤੋਂ ਹਲਕਾ ਜਿਹਾ ਇਹ ਪੱਕ ਜੇ ਉਦੋਂ ਆਪਾਂ ਪਲਟ ਦੇਵਾਂਗੇ। ਤੇ ਦੇਸੀ ਘਿਓ ਲਾ ਕੇ ਪਰਾਂਠਿਆਂ ਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ ਗੋਲਡਨ ਫਰਾਈ ਹੋਣ ਤੱਕ। ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ, ਹਾਈ ਫਲੇਮ ਤੁਸੀਂ ਨਾ ਰੱਖਿਆ ਜੇ। ਇਸ ਤਰ੍ਹਾਂ ਅਲਟ ਪਲਟ ਕਰਕੇ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ। ਇਹ ਪਰਾਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਫਰੈਂਡਸ। ਤੇ ਨਾਲੇ ਜਿਹੜੀ ਆਪਾਂ ਚਟਣੀ ਬਣਾ ਕੇ ਰੱਖੀ ਹੈ ਉਹ ਤੁਸੀਂ ਫਰਿੱਜ ਵਿੱਚ ਦਸ ਦਿਨ ਵਾਸਤੇ ਰੱਖ ਸਕਦੇ ਹੋ ਤੇ ਰੋਜ਼ ਇਹ ਜਿਹੇ ਪਰਾਂਠੇ ਬਣਾ ਕੇ ਖਾ ਸਕਦੇ ਹੋ। ਤੇ ਇਹ ਪਰਾਂਠਾ ਮੈਂ ਦੋਵੇਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਿਆ ਹੈ। ਸਾਡਾ ਪਰਾਂਠਾ ਬਹੁਤ ਹੀ ਕ੍ਰਿਸਪੀ ਤੇ ਸੋਹਣਾ ਬਣ ਕੇ ਤਿਆਰ ਹੋਇਆ, ਖਾਣ ਵਿੱਚ ਬਹੁਤ ਹੀ ਜ਼ਿਆਦਾ ਲਾਜਵਾਬ ਬਣਦੇ ਨੇ। ਤੇ ਰਾਇਤੇ ਦੇ ਨਾਲ ਤੁਸੀਂ ਇਹ ਪਰਾਂਠੇ ਖਾਓ, ਚਾਹ ਦੇ ਨਾਲ ਵੀ ਤੁਸੀਂ ਖਾ ਸਕਦੇ ਹੋ, ਜ਼ਿਆਦਾ ਮਿਰਚੀ ਨਹੀਂ ਲੱਗੇਗੀ ਕਿਉਂਕਿ ਇਹ ਮਿਰਚੀ ਜ਼ਿਆਦਾ ਤੇਜ਼ ਨਹੀਂ ਹੈਗੀ। ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਪਰਾਂਠੇ ਵੀ ਬਣਾ ਕੇ ਤਿਆਰ ਕਰ ਲਵਾਂਗੇ।
ਮੈਂ ਦੇਸੀ ਘਿਓ 'ਚ ਪਰਾਂਠੇ ਬਣਾਉਣ ਲੱਗੀ ਹਾਂ, ਤੁਸੀਂ ਚਾਹੋ ਤਾਂ ਤੇਲ 'ਚ ਵੀ ਬਣਾ ਸਕਦੇ ਹੋ, ਪਰ ਜਿਹੜੇ ਪਰਾਂਠੇ ਉਹ ਦੇਸੀ ਘਿਓ 'ਚ ਹੀ ਵਧੀਆ ਲੱਗਦੇ ਨੇ। ਜੇਕਰ ਰੈਸਪੀ ਪਸੰਦ ਆਈ ਹੋਈ ਫਰੈਂਡਸ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।